ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਚਰਨਜੀਤ ਕੌਰ ਤੇ YouTube ਦੇ ਚੈਨਲ surkhibindi ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ। ਅੱਜ ਮੈਂ ਤੁਹਾਡੇ ਲਈ ਹੂਡਡ ਆਈਸ ਤੇ ਮੇਕਅਪ ਦੱਸਣ ਜਾ ਰਹੀ ਹਾਂ। ਜਿਵੇਂ ਕਿ ਪਹਿਲਾਂ ਆਪਾਂ crease, cut crease, half cut crease, full cut crease makeup ਤਾਂ ਆਈਜ਼ ਦੇ ਬਹੁਤ ਅਪਲੋਡ ਕੀਤੇ ਨੇ ਤੇ ਅੱਜ ਕੁਛ ਅਲੱਗ ਹੋਏਗਾ। ਇਹਦੇ ਵਿੱਚ ਆਪਾਂ ਦੱਸਾਂਗੇ ਕਿ ਹੂਡਡ ਆਈਸ ਤੇ ਕੱਟ ਕਰੀਜ਼ ਦਾ ਜਿਹੜਾ ਮੇਕਅਪ ਆ ਉਹ ਕਿਸ ਤਰ੍ਹਾਂ ਕਰਾਂਗੇ। ਤੇ ਆਓ ਕਰਦੇ ਹਾਂ ਆਪਾਂ ਹੂਡਡ ਆਈਸ ਤੇ ਮੇਕਅਪ। ਹੁਣ ਜਿਵੇਂ ਦੇਖੋ, ਇਹ ਇਹਨਾਂ ਦੇ ਆਈਸ ਹੂਡਡ ਆਈਸ ਨੇ ਤੇ ਆਪਾਂ ਨੂੰ ਕਰੀਜ਼ ਦਾ ਕਿਵੇਂ ਪਤਾ ਲੱਗੂਗਾ? ਪਹਿਲਾਂ ਆਪਾਂ ਅੱਖ ਬੰਦ ਕਰ ਲੈਣੀ ਆ। ਅੱਖ ਬੰਦ ਕਰਨ ਤੇ ਥੋੜ੍ਹਾ ਜਿਹਾ ਇੱਥੋਂ ਪ੍ਰੈਸ ਕਰਾਂਗੇ ਤੇ ਆਪਣੀ ਜਿਹੜੀ ਇੱਥੇ ਕਰੀਜ਼ ਜਿਹੜੀ ਆ ਸ਼ੋ ਹੋ ਜਾਏਗੀ। ਤੇ ਫਿਰ ਆਪਾਂ ਕਰੀਜ਼ ਨੂੰ ਥੋੜ੍ਹਾ ਥੋੜ੍ਹਾ ਪ੍ਰੋਡਕਟ ਅਪਲਾਈ ਕਰਕੇ ਕਰੀਜ਼ ਜਿਹੜੀ ਆ ਉਹ ਬਣਾ ਲਵਾਂਗੇ। ਇਸ ਤਰ੍ਹਾਂ ਆਪਾਂ ਕਰੀਜ਼ ਜਿਹੜੀ ਆ ਥੋੜ੍ਹਾ ਥੋੜ੍ਹਾ ਪ੍ਰੋਡਕਟ ਲੈ ਕੇ ਤੇ ਹੁਣ ਆਪਾਂ ਇੱਥੇ ਬਲੈਂਡਿੰਗ ਬ੍ਰਸ਼ ਲੈ ਕੇ ਥੋੜ੍ਹਾ ਜਿਹਾ ਪਹਿਲੇ ਕਲਰ ਨਾਲੋਂ ਲਾਈਟ ਕਲਰ ਲੈਣਾ ਹੈ ਤੇ ਇਹਦੇ ਉੱਪਰ ਉੱਪਰ ਆਪਾਂ ਕਰੀਜ਼ ਨੂੰ ਲਾਈਟ ਕਲਰ ਨਾਲ ਸਮੱਜ ਕਰਦੇ ਜਾਣਾ ਹੈ। ਇਹਦੇ ਨਾਲ ਕਰੀਜ਼ ਹੋਰ ਵੀ ਸੋਹਣੀ ਬਣ ਜਾਂਦੀ ਆ ਤੇ ਆਪਣਾ ਜਿਹੜਾ ਆਈਸ ਦਾ ਮੇਕਅਪ ਹੋਰ ਵੀ ਸੋਹਣਾ ਲੱਗਦਾ ਹੈ। ਤੇ ਹੁਣ ਆਪਾਂ ਇਹਨੂੰ ਇਸ ਕਲਰ ਨੂੰ ਚੰਗੀ ਤਰ੍ਹਾਂ ਸਮੱਜ ਕਰ ਦਿੱਤਾ ਹੈ। ਤੇ ਇਸ ਤੋਂ ਬਾਅਦ ਆਪਾਂ ਪਹਿਲਾਂ ਡਾਰਕ ਕਲਰ ਲਿਆ ਸੀ, ਉੱਪਰ ਇਸ ਤੋਂ ਥੋੜ੍ਹਾ ਜਿਹਾ ਲਾਈਟ, ਤੇ ਹੁਣ ਥੋੜ੍ਹਾ ਜਿਹਾ ਡਾਰਕ ਕਲਰ ਇਸ ਤੋਂ ਡਾਰਕ ਕਲਰ ਲਵਾਂਗੇ ਤੇ ਇਸ ਨੂੰ ਇਸ ਦੇ ਨੀਚੇ ਆਪਾਂ ਕਰੀਜ਼ ਦੇ ਨੀਚੇ ਲਗਾ ਕੇ ਪ੍ਰੋਡਕਟ ਨੂੰ ਥੋੜ੍ਹਾ ਥੋੜ੍ਹਾ ਲਾ ਕੇ ਤੇ ਉਸ ਨੂੰ ਬਰੱਸ਼ ਦੀ ਹੈਲਪ ਨਾਲ ਆਪਾਂ ਕੀ ਕਰ ਦੇਣਾ ਬਲੈਂਡ। ਇਸ ਤਰ੍ਹਾਂ ਆਪਣੇ ਜਿਹੜੇ ਬਲੈਂਡਿੰਗ ਆ ਹੋਰ ਵੀ ਸੋਹਣੀ ਹੁੰਦੀ ਹੈ ਤੇ ਆਪਣੀ ਕਰੀਜ਼ ਜਿਹੜੀ ਹੈ ਬਹੁਤ ਸੋਹਣੀ ਨਿਖਰ ਕੇ ਆਉਂਦੀ ਹੈ ਤੇ ਬਹੁਤ ਸੋਹਣੀ ਕਰੀਜ਼ ਬਣਦੀ ਹੈ। ਤੇ ਹੁਣ ਆਪਾਂ ਦੂਸਰੀ ਅੱਖ ਤੇ ਜਿਵੇਂ ਨਾਰਮਲ ਕਰੀਜ਼ ਬਣਾਉਂਦੇ ਆ ਉਸ ਤਰ੍ਹਾਂ ਹੀ ਕਰੀਜ਼ ਬਣਾ ਲੈਣੀ ਹੈ ਤੇ ਫਿਰ ਦੋਨਾਂ ਦਾ ਆਪਾਂ ਡਿਫਰੈਂਸ ਵੇਖਾਂਗੇ ਕਿ ਆਪਾਂ ਇੱਕ ਤਾਂ ਹੁੱਡਡ ਆਈਸ ਦਾ ਜਿਵੇਂ ਉਹਨੂੰ ਓਪਨ ਕਿਵੇਂ ਦਿਖਾਉਣਾ ਹੈ, ਜਿਵੇਂ ਆਪਣੇ ਕਰੀਜ਼ ਸਹੀ ਨਹੀਂ ਦਿਖਦੀ ਤੇ ਵੈਸੇ ਆਹ ਵਾਲੀ ਆਪਾਂ ਨਾਰਮਲੀ ਜਿਵੇਂ ਮੇਕਅਪ ਕਰਦੇ ਹਾਂ ਉਹ ਕਰਕੇ ਦੇਖਦੇ ਹਾਂ, ਦੋਨਾਂ ਦਾ ਫਰਕ ਆਪਾਂ ਲਾਸਟ ਤੇ ਦਿਖਾਵਾਂਗੇ। ਇਹ ਆਪਾਂ ਕਰੀਜ਼ ਦੂਸਰੀ ਅੱਖ ਤੇ ਨਾਰਮਲੀ ਬਣਾ ਲਈ ਆ।
ਸੇਮ ਹੀ ਉਸੇ ਤਰੀਕੇ ਨਾਲ ਮੈਂ ਲਾਈਟ ਕਲਰ ਲੈ ਕੇ ਬਲੈਂਡਿੰਗ ਕਰ ਦਿੱਤੀ ਆ ਤੇ ਹੁਣ ਥੋੜਾ ਜਿਹਾ ਡਾਰਕ ਕਲਰ ਲੈ ਕੇ ਆਪਾਂ ਨੀਚੇ ਵੀ ਕਰੀਜ਼ ਨੂੰ ਥੋੜਾ ਡਾਰਕ ਕਰਾਂਗੇ। ਕੱਟ ਕਰੀਜ਼ ਦੇਣਾ, ਇਸ ਕਰਕੇ ਆਪਾਂ ਬੈਕ ਸਾਈਡ ਤੇ ਥੋੜਾ ਜਿਹਾ ਮੈਂ ਡਾਰਕ ਲੈ ਕੇ ਇੱਥੇ ਆਪਾਂ ਥੋੜੀ ਜੀ ਕੈਟ ਆਈ ਲੁੱਕ ਜੀ ਦੇ ਦੇਣੀ। ਆਪਾਂ ਦੂਸਰੇ ਕਲਰ ਨਾਲੋਂ ਥੋੜਾ ਜਿਹਾ ਮੈਂ ਡਾਰਕ ਲਿਆ ਇੱਥੇ ਤੇ ਇਸ ਨੂੰ ਆਪਾਂ ਇੱਥੇ ਪੈਨੀਟ੍ਰੇਟ ਕਰ ਦੇਣਾ ਇਸ ਕਲਰ ਨੂੰ ਆਪਾਂ ਬੈਕ ਸਾਈਡ ਤੇ। ਤੇ ਕਿਉਂਕਿ ਆਪਾਂ ਕੱਟ ਕਰੀਜ਼ ਮੇਕਅਪ ਕੀਤਾ ਹੈ, ਇਹ ਥੋੜਾ ਜਿਹਾ ਨਾਰਮਲ ਮੇਕਅਪ ਨਾਲੋਂ ਥੋੜਾ ਜਿਹਾ ਹੁੰਦਾ, ਜ਼ਿਆਦਾ ਧਿਆਨ ਰੱਖਣਾ ਪੈਂਦਾ। ਇਸ ਕਰਕੇ ਆਪਾਂ ਇੱਥੇ ਸ਼ੋਅ ਕਰਨੀ ਹੁੰਦੀ ਕੱਟ ਕਰੀਜ਼, ਇਸ ਕਰਕੇ ਆਪਾਂ ਕਲਰ ਵੀ ਡਿਫਰੈਂਟ ਡਿਫਰੈਂਟ ਲਏ ਆ ਤਾਂ ਕਿ ਆਪਣਾ ਜਿਹੜਾ ਕੱਟ ਕਰੀਜ਼ ਆ ਸ਼ੋਅ ਹੋਵੇ ਤੇ ਨਾਲ ਹੀ ਨਾਲ ਹੁੱਡਡ ਆਈਸ ਦੀ ਜਿਹੜੀ ਲੁੱਕ ਆ ਉਹ ਨਾਰਮਲ ਦਿਖੇ। ਤੇ ਹੁਣ ਆਪਾਂ ਇੱਥੇ ਕੱਟ ਕਰੀਜ਼ ਦੇ ਕੇ ਤੇ ਇੱਥੇ ਆਪਾਂ ਕਲਰ ਦੇਵਾਂਗੇ ਤੇ ਉਹ ਆਜੋ ਆਪਾਂ ਕਿਸ ਤਰ੍ਹਾਂ ਕਰਨਾ ਕੰਮ ਤੁਹਾਨੂੰ ਮੈਂ ਦੱਸਦੀ ਹਾਂ। ਹੁਣ ਇੱਥੇ ਮੇਨ ਇੱਕ ਟ੍ਰਿਕ ਹੈ, ਤੁਹਾਨੂੰ ਮੈਂ ਦੱਸਦੀ ਹਾਂ। ਹੁਣ ਮੈਂ ਕੰਸੀਲਰ ਲੈ ਲਿਆ ਤੇ ਉਹ ਮੈਂ ਬ੍ਰਸ਼ ਦੀ ਹੈਲਪ ਨਾਲ ਇੱਥੇ ਆਪਾਂ ਲਿਡ ਤੇ ਲਗਾ ਲੈਣਾ ਹੈ। ਕੰਸੀਲਰ ਲਗਾਉਣ ਤੋਂ ਬਾਅਦ ਆਪਾਂ ਆਈਸ ਨੂੰ ਕੀ ਕਰਨਾ ਹੈ? ਓਪਨ ਆਈਸ ਓਪਨ ਕਰਿਓ ਉੱਪਰ ਨੂੰ, ਬਿਲਕੁਲ ਤਾਂਹ ਨੂੰ ਦੇਖੋ। ਹਾਂਜੀ, ਤੇ ਹੁਣ ਨੀਚੇ ਨੂੰ ਦੇਖੋ। ਤੇ ਆਪਣਾ ਇੱਥੇ ਕੀ ਆ, ਆਪਾਂ ਨੂੰ ਜਿਹੜੀ ਕਰੀਜ਼ ਦੀ ਲਾਈਨ ਜਿਹੜੀ ਉਹ ਮਿਲ ਗਈ ਆ, ਆਪਾਂ ਨੂੰ ਗਾਈਡਲਾਈਨ ਮਿਲ ਗਈ ਆ। ਤੇ ਹੁਣ ਆਪਾਂ ਇਸੇ ਨੂੰ ਹੀ ਸੈਪਰੇਟ ਕਰਦੇ ਹੋਏ ਆਪਾਂ ਜਿਹੜੀ ਕਰੀਜ਼ ਬਣਾ ਲੈਣੀ ਆ। ਕੰਸੀਲਰ ਸਾਰੇ ਆਪਾਂ ਅੱਖ ਤੇ ਅਪਲਾਈ ਕਰ ਦੇਣਾ। ਇਹ ਟ੍ਰਿਕ ਬਹੁਤ ਹੀ ਵਧੀਆ ਰਹਿੰਦੀ ਹੈ, ਇਹਦੇ ਨਾਲ ਆਪਾਂ ਨੂੰ ਪ੍ਰੋਪਰ ਕਰੀਜ਼ ਲਾਈਨ ਦਾ ਜਿਹੜਾ ਪਤਾ ਲੱਗ ਜਾਂਦਾ ਕਿ ਆਪਣੀ ਕਰੀਜ਼ ਕਿੱਥੇ ਸਹੀ ਰਹੂਗੀ। ਹੂਡਡ ਆਈਸ ਤੇ ਖਾਸ ਕਰਕੇ ਆਪਾਂ ਨੂੰ ਕਰੀਜ਼ ਜਿਹੜੇ ਸ਼ੋ ਨਹੀਂ ਹੁੰਦੀ ਤੇ ਇਸ ਤਰ੍ਹਾਂ ਆਪਾਂ ਕਰੀਜ਼ ਦਾ ਪਤਾ ਲਗਾ ਸਕਦੇ ਹਾਂ। ਤੇ ਆਪਾਂ ਇੱਥੇ ਕੱਟ ਕਰੀਜ਼ ਤੇ ਫਿੰਗਰ ਨਾਲ ਕਾਪਰ ਕਲਰ ਮੈਂ ਲੈ ਲਿਆ ਹੈ ਤੇ ਮੈਂ ਫਿੰਗਰ ਨਾਲ ਇੱਥੇ ਅਪਲਾਈ ਕਰੂੰਗੀ। ਸ਼ਿਮਰੀ ਕਲਰ ਲਿਆ ਆਪਾਂ, ਸ਼ਿਮਰੀ ਕਲਰ ਥੋੜੇ ਜਿਹੇ ਫਿੰਗਰ ਨਾਲ ਜਿਹੜੇ ਵਧੀਆ ਅਪਲਾਈ ਹੁੰਦੇ ਆ। ਇੱਥੇ ਆਪਣੇ ਬਾਰਡਰ ਲਾਈਨ ਸ਼ੋ ਨਾ ਹੋਵੇ, ਇਸ ਕਰਕੇ ਆਪਾਂ ਥੋੜਾ ਥੋੜਾ ਇਸ ਕਲਰ ਨੂੰ ਉੱਪਰ ਸਮੱਜ ਕਰਕੇ ਇਵਨ ਕਰ ਦੇਣਾ ਹੈ ਤੇ ਇਦਾਂ ਲੁੱਕ ਵੀ ਬਹੁਤ ਸੋਹਣੀ ਆਉਂਦੀ। ਨਹੀਂ ਤਾਂ ਆਹ ਵਾਲੇ ਕਲਰ ਤੇ ਆਹ ਵਾਲੇ ਕਲਰ 'ਚ ਇੱਕ ਲਾਈਨ ਜਿਹੀ ਕ੍ਰੀਏਟ ਹੋ ਜਾਂਦੀ ਹੈ ਤੇ ਬਾਰਡਰ ਜਿਹਾ ਸ਼ੋ ਹੁੰਦਾ ਜਿਹੜਾ ਕਿ ਸੋਹਣਾ ਨਹੀਂ ਲੱਗਦਾ। ਤੇ ਇਸ ਤਰ੍ਹਾਂ ਆਪਾਂ ਥੋੜਾ ਥੋੜਾ ਸਮੱਜ ਕਰਤਾ ਇਸ ਕਲਰ ਨੂੰ ਇਹਦੇ ਉੱਪਰ ਤੇ ਇਹ ਇਵਨ ਲੁੱਕ ਆਉਂਦੀ ਹੈ ਬਿਲਕੁਲ।
ਤੇ ਇੱਥੇ ਆਪਾਂ ਥੋੜਾ ਜਿਹਾ ਕੱਟ ਕਰੀਜ਼ ਸ਼ੋ ਕਰਨ ਲਈ ਥੋੜਾ ਜਿਹਾ ਮੈਂ ਡਾਰਕ ਕਲਰ ਲੈ ਲਿਆ ਕੱਟ ਕਰੀਜ਼ ਦੇ ਉੱਪਰ ਪੈਨਸਲ ਦੀ ਹੈਲਪ ਨਾਲ, ਤਾਂ ਜੋ ਕੱਟ ਕਰੀਜ਼ ਜਿਹੜੀ ਜ਼ਿਆਦਾ ਸ਼ੋ ਹੋਵੇ। ਤੇ ਇੱਥੇ ਮੈਂ ਇੱਕ ਲਾਈਨ ਡਰਾ ਕਰ ਦੂੰਗੀ। ਇਹਦੇ ਨਾਲ ਕਰੀਜ਼ ਜਿਹੜੀ ਆ ਹੋਰ ਵੀ ਇਨਹੈਂਸ ਹੁੰਦੀ ਹੈ ਤੇ ਬਹੁਤ ਸੋਹਣੀ ਲੁੱਕ ਆਉਂਦੀ ਹੈ। ਤੇ ਇੱਥੇ ਆਪਾਂ ਹਾਈਲਾਈਟ ਕਰਾਂਗੇ ਆਈਸ ਨੂੰ। ਇਨਰ ਕਾਰਨਰ ਵੀ ਆਪਾਂ ਹਾਈਲਾਈਟ ਕਰਾਂਗੇ ਥੋੜਾ। ਤੇ ਦੂਸਰੀ ਆਈਸ ਤੇ ਵੀ ਆਪਾਂ ਸੇਮ ਬੈਕ ਸਾਈਡ ਨੂੰ ਡਾਰਕ ਕਲਰ ਨਾਲ ਸੈੱਟ ਕਰ ਲੈਣਾ ਤੇ ਉਸ ਤੋਂ ਬਾਅਦ ਆਪਾਂ ਕਰੀਜ਼ ਨੂੰ ਕਵਰ ਕਰਾਂਗੇ ਤੇ ਫਿਰ ਦੇਖਾਂਗੇ ਆਪਾਂ ਦੋਨਾਂ 'ਚ ਡਿਫਰੈਂਸ ਕੀ ਹੈ ਤੇ ਆਪਣੀ ਆਈਜ਼ ਦੀ ਲੁੱਕ ਕਿਸ ਤਰ੍ਹਾਂ ਦੀ ਆਉਂਦੀ ਹੈ। ਇਹ ਮੈਂ ਜੈਲ ਲਾਈਨਰ ਲਗਾ ਰਹੀ ਹਾਂ। ਤੇ ਇੱਥੇ ਆਪਾਂ ਨੀਚੇ ਵਾਲੀ ਲੈਸ਼ ਦੇ ਨੀਚੇ ਆਪਾਂ ਜਿਹੜਾ ਉੱਪਰ ਕਲਰ ਆਈ ਸ਼ੈਡੋ ਕਲਰ ਲਾਇਆ ਸੀ, ਸੇਮ ਆਪਾਂ ਕਲਰ ਇੱਥੇ ਅਪਲਾਈ ਕਰ ਦੇਣਾ। ਇਹਦੇ ਨਾਲ ਆਈਸ ਮੇਕਅਪ ਦੀ ਲੁੱਕ ਹੋਰ ਵੀ ਸੋਹਣੀ ਹੋ ਜਾਂਦੀ ਹੈ। ਤੇ ਇਹ ਆਪਣੀ ਫਾਈਨਲ ਲੁੱਕ। ਤੇ ਦੇਖੋ, ਇੱਥੇ ਆਪਣੀ ਕੱਟ ਕਰੀਜ਼ ਵੀ ਬਣ ਗਿਆ ਤੇ ਹੂਡਡ ਆਈਸ ਬਿਲਕੁਲ ਵੀ ਸ਼ੋ ਨਹੀਂ ਹੋ ਰਹੀਆਂ ਤੇ ਆਪਣੀ ਜਿਹੜੀ ਲੁੱਕ ਆ ਖਿਲੀ ਖਿਲੀ ਨਜ਼ਰ ਆ ਰਹੀ ਹੈ। ਤੇ ਦੂਸਰੀ ਸਾਈਡ ਤੇ ਆਪਾਂ ਜਿਵੇਂ ਸਿੰਪਲ ਮੇਕਅਪ ਕੀਤਾ ਹੈ ਤੇ ਤੁਸੀਂ ਡਿਫਰੈਂਸ ਵੇਖ ਸਕਦੇ ਹੋ ਦੋਨੋਂ ਆਈਸ ਦਾ। ਉਹਦੀ ਜਿਵੇਂ ਆਪਾਂ ਕਰੀਜ਼ ਲਾਈਨ ਨਾਪ ਕੇ ਕੀਤੀ ਸੀ ਤੇ ਬਿਲਕੁਲ ਸਹੀ ਆਈ ਹੈ ਉਹਦੀ ਆਈਜ਼ ਦੇ ਮੁਤਾਬਕ। ਤੇ ਇਹਦੀ ਜਿਹੜੀ ਕਰੀਜ਼ ਆ ਆਪਾਂ ਉਸ ਤਰ੍ਹਾਂ ਹੀ ਲਿਡ ਦੇ ਹਿਸਾਬ ਨਾਲ ਰੱਖੀ ਸੀ ਤੇ ਇਹਦੀ ਥੋੜੀ ਜਿਹੀ ਹੇਠਾਂ ਹੀ ਹੈ ਤੇ ਹਾਈਲਾਈਟ ਪੁਆਇੰਟ ਦੇਖੋ ਤੁਸੀਂ ਜ਼ਿਆਦਾ ਵਧਿਆ ਆ ਰਿਹਾ ਉੱਪਰੋਂ ਤੇ ਇਹਦਾ ਬਿਲਕੁਲ ਥੋੜਾ ਜਿਹਾ ਹਾਈਲਾਈਟ ਪੁਆਇੰਟ ਜਿਵੇਂ ਆ ਰਿਹਾ ਹੈ। ਇਹ ਹੁੰਦਾ ਹੈ ਹੂਡਡ ਆਈਸ ਮੇਕਅਪ ਦਾ ਡਿਫਰੈਂਸ। ਤੇ ਲੁੱਕ ਦਾ ਤੁਹਾਨੂੰ ਕਿੰਨਾ ਡਿਫਰੈਂਸ ਲੱਗਾ ਤੇ ਕਿਵੇਂ ਆਈਸ ਲੱਗ ਰਹੀਆਂ, ਤੇ ਤੁਸੀਂ ਮੈਨੂੰ ਤੇ ਆਈਸ ਮੇਕਅਪ ਦਾ ਰਿਜ਼ਲਟ ਦੇਖ ਕੇ ਜ਼ਰੂਰ ਦੱਸਿਓ ਕਮੈਂਟਾਂ ਵਿੱਚ ਕਿ ਤੁਹਾਨੂੰ ਮੇਰਾ ਅੱਜ ਦਾ ਜਿਵੇਂ ਵੀਡੀਓ ਦੇ ਵਿੱਚ ਕੀ ਸਿੱਖਣ ਨੂੰ ਮਿਲਿਆ ਕਿ ਆਪਾਂ ਹੂਡਡ ਆਈਸ ਮੇਕਅਪ ਤੇ। ਤੇ ਮੇਰਾ ਅੱਜ ਦਾ ਆਈਸ ਮੇਕਅਪ ਤੁਹਾਨੂੰ ਕਿਵੇਂ ਦਾ ਲੱਗਾ, ਕੀ ਤੁਹਾਨੂੰ ਸਿੱਖਣ ਨੂੰ ਮਿਲਿਆ, ਤੇ ਪਲੀਜ਼ ਤੁਸੀਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ।
ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ, subscribe ਕਰ ਲਓ ਮੇਰੇ ਚੈਨਲ ਨੂੰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ, ਲਾਈਕ ਕਰਨਾ ਬਿਲਕੁਲ ਨਾ ਭੁੱਲਿਓ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ ਨਵੇਂ ਟੌਪਿਕ ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।